ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Inderpal singh pamali। ਤੇ ਅੱਜ ਤਰੀਕ ਹੈਗੀ ਅੱਠ ਮਾਰਚ ਦੋ ਹਜ਼ਾਰ ਬਾਈ ਤੇ ਪਰਸੋਂ ਨੂੰ ਹੈਗੀ ਦਸ ਮਾਰਚ ਦੋ ਹਜ਼ਾਰ ਬਾਈ, ਜਾਣੀ ਕਿ ਵਿਧਾਨ ਸਭਾ ਦੀ ਵੋਟਾਂ ਦਾ ਨਤੀਜਾ ਪੰਜਾਬ ਦੇ ਅੰਦਰ। ਇੱਥੇ ਜਿੱਤੇ ਹੀ ਇਹ ਸਾਰੇ ਪਾਰਟੀਆਂ ਦੇ ਉਮੀਦਵਾਰ ਦਸ ਮਾਰਚ ਦੀ ਉਡੀਕ ਕਰ ਰਹੇ ਨੇ, ਨਤੀਜੇ ਦੀ ਉਡੀਕ ਕਰ ਰਹੇ ਨੇ, ਉੱਥੇ ਕਿਸਾਨੀ ਮੋਰਚੇ ਵੱਲੋਂ ਐਲਾਨੇ ਗਏ ਸਰਦਾਰ Harpreet Singh makhu ਜੀ, ਅਤੇ ਜਿਨ੍ਹਾਂ ਦਾ ਮੈਂ ਬਹੁਤ ਸਾਥ ਦਿੱਤਾ, ਡਟ ਕੇ ਸਾਥ ਦਿੱਤਾ, ਅਤੇ ਉਹ ਦਸ ਤਰੀਕ ਦੀ ਉਡੀਕ ਰਹੇ, ਉਹ ਆਪਣੇ ਕੰਮ ਵਿੱਚ ਲੱਗ ਚੁੱਕੇ ਨੇ, ਉਹ ਆਪਦੇ ਕੰਮ ਕਰ ਰਹੇ ਨੇ, ਲੋਕਾਂ ਦੀ ਆਵਾਜ਼ ਹੁਣੀ ਚੱਕ ਚੱਕ ਰਹੀ ਆ ਉਹਨਾਂ ਨੇ। ਅਤੇ ਜਿਸ ਤਰ੍ਹਾਂ ਮੈਂ ਉਹਨਾਂ ਨਾਲ ਦੋ ਵਾਰੀ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ, ਮੈਨੂੰ ਬਹੁਤ ਦੇਖ ਕੇ ਖੁਸ਼ੀ ਹੋਈ। ਉਸ ਤੋਂ ਬਾਅਦ ਦੋ ਦਿਨ ਨਾ ਮਿਲਣ, ਦੋ ਵਾਰੀ ਮੈਂ ਉਹਨਾਂ ਦੇ ਨਾਲ ਰਿਹਾ, ਦੋ ਦਿਨ ਉਹਨਾਂ ਦੇ ਨਾਲ ਰਿਹਾ ਵਾਂ, ਅਤੇ ਉੱਥੋਂ ਮੈਨੂੰ ਪਤਾ ਲੱਗਦਾ ਵਾ ਕਿ ਉਹਨਾਂ ਨੇ ਚਾਰ ਪੰਜ ਕੰਮ ਕੀਤੇ ਜਿਹੜੇ ਉਹ ਥੋੜ੍ਹੇ ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਜਿਹੜੇ ਸਾਹਮਣੇ ਸੀਗੇ। ਦੱਸਣਾ ਮੈਂ ਇਸ ਕਰਕੇ ਨਹੀਂ ਚਾਹੁੰਦਾ, ਦੱਸਣਾ ਮੈਂ ਇਸ ਕਰਕੇ ਇਸ ਕਰਕੇ ਨਹੀਂ ਚਾਹੁੰਦਾ ਕਿ ਉਹਨਾਂ ਦੀ ਮੈਂ ਕੋਈ ਵਡਿਆਈ ਕਰਨਾ ਚਾਹੁੰਦਾ ਵਾਂ। ਦੱਸਣਾ ਇਸ ਕਰਕੇ ਚਾਹੁੰਦਾ ਵਾਂ ਕਿ ਕੁਛ ਬੰਦੇ ਹੈ ਕਿ ਉਹਨਾਂ ਦੇ ਬੱਚੇ ਜਨੂੰਨ ਕੁਛ ਹੈ ਕਿ ਲੋਕਾਂ ਦਾ ਕੁਛ ਕਰਨ ਦੇ ਲਈ, ਕਿਉਂਕਿ ਉਹ ਦਸ ਤਰੀਕ ਤਰੀਕ ਨਹੀਂ ਉਡੀਕੀ ਉਹਨਾਂ ਕਿ ਜੇ ਦਸ ਤਰੀਕ ਮੈਨੂੰ ਲੋਕੀ ਜਿਤਾਉਣਗੇ ਮੈਂ ਤਾਂ ਕੰਮ ਕਰੂੰਗਾ, ਤਾਂ ਮੈਂ ਕਰੂੰਗਾ। ਨਾ, ਉਹ ਬਿਨਾਂ ਹੀ ਕਿਸੇ ਨਤੀਜੇ ਨੂੰ ਦੇਖੇ ਬਿਨਾਂ ਹੀ ਆਪਦੇ ਕੰਮ ਲੱਗ ਗਏ ਨੇ। ਜਿਵੇਂ ਕੰਮ ਇੱਕ ਉਹਨਾਂ ਕੋਲ ਭ ਆਪਣੇ ਭਾਈ ਆਏ ਕਿ ਹਾਂ ਵੀ ਉਹਨਾਂ ਰੋ ਰੋਡ ਦੇ ਵਿੱਚ ਜ਼ਮੀਨ ਆਉਂਦੀ ਸੀਗੀ ਅਤੇ ਉਹ ਚਾਰ ਮਹੀਨੇ ਹੋ ਗਏ ਸੀ ਉਹਨੂੰ ਖੱਜਲ ਹੁੰਦਿਆਂ ਨੂੰ, ਅਤੇ ਐਸ ਡੀ ਐਮ ਜਾਂ ਕਾਨੂੰਗੋ ਉਹਨਾਂ ਦਾ ਪਟਵਾਰੀ ਸਹੀ ਉਹਨਾਂ ਨੂੰ ਨਹੀਂ ਦੇਖ ਰਹੇ ਸਨ, ਅਤੇ ਉਹ ਸਪੈਸ਼ਲ ਲੁਧਿਆਣਾ ਕਚਹਿਰੀ ਦੇ ਅੰਦਰ ਉੱਥੇ ਕਾਨੂੰਗੋ ਨੂੰ ਪਟਵਾਰੀ ਨੂੰ ਮਿਲ ਕੇ ਆਏ, ਉਹਨਾਂ ਬਾਰੇ ਕਹਿ ਕੇ ਆਏ, ਠੀਕ ਹੈ, ਅਤੇ ਉਹਨਾਂ ਕੰਮ ਕਰਵਾ ਕੇ ਆਏ। ਦੂਜਾ ਅਤੇ ਭਾਖੜਾ ਡੈਮ ਦਾ ਉਹਨਾਂ ਨੇ ਆਵਾਜ਼ ਚੱਕੀ ਥੋੜ੍ਹੀ ਜਿਹੀ, ਜੋ ਭਾਖੜਾ ਡੈਮ ਉਹਨਾਂ ਨੇ ਗੱਲ ਚੱਕੀ ਭਾਖੜਾ ਡੈਮ ਦੀ ਵੀ, ਅਤੇ ਉਹ ਵੀ ਉਹ ਬੁਲੰਦੀ ਤੱਕ ਲੈ ਕੇ ਜਾਣਗੇ, ਉਹ ਉਹਨਾਂ ਨੇ ਕੰਮ ਸਟਾਰਟ ਕਰ ਦਿੱਤਾ ਵਾ। ਅਤੇ ਉਸ ਗੱਲ ਨੂੰ ਉਹ ਸਟਾਰਟ ਕਰਕੇ ਜਿਵੇਂ ਦੱਸਦੇ ਪਏ ਸੀਗੇ ਕਿ ਸੱਠ ਪਰਸੈਂਟ ਹਿੱਸਾ ਆਪਣਾ ਪੰਜਾਬ ਦਾ ਹੁੰਦਾ, ਚਾਲੀ ਪਰਸੈਂਟ ਦੂਜੇ ਦਾ ਹੁੰਦਾ ਸੀ, ਉਹ ਇੱਕਦਮ ਖਤਮ ਕਰ ਦਿੱਤਾ ਅਤੇ ਉਹ ਵਿਚਾਰ ਵਟਾਂਦਰਾ ਉਹਨਾਂ ਨੇ ਸ਼ੁਰੂ ਕੀਤਾ ਵਾ ਅਤੇ ਉਹ ਉਹ ਆਵਾਜ਼ ਚੱਕ ਉਹ ਵੀ ਆਵਾਜ਼ ਉਹਨਾਂ ਨੇ ਚੱਕੀ ਆ। ਤੀਸਰੀ ਗੱਲ ਕਿ ਹਾਂ ਵੀ ਆਪਣੇ ਰਿਹਾਈ ਸਿੰਘਾਂ ਦੇ ਲਈ, ਰਿਹਾਈ ਸਿੰਘਾਂ ਲਈ ਆਪਣੇ ਸਰਾਭੇ ਇੱਥੇ ਆਪਣੇ ਸਿੰਘ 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 ਬੈਠੇ ਨੇ ਭੁੱਖ ਹੜਤਾਲ 'ਤੇ, ਉਹਨਾਂ ਕੋਲ ਜਾ ਕੇ ਆਏ। ਸਿਰਫ ਉਹਨਾਂ ਕੋਲ ਜਾ ਕੇ ਨਹੀਂ ਆਏ, ਮੈਂ ਕੱਲ੍ਹ ਉਹਨਾਂ ਨਾਲ ਗੱਲ ਕੀਤੀ, ਜਾ ਕੇ ਆਏ ਅਤੇ ਨਹੀਂ ਉਹ ਕਹਿੰਦੇ ਯਾਰ ਜੇ ਆਪਾਂ ਜਾ ਕੇ ਆ ਕੇ ਕੁਛ ਕੰਮ ਨਾ ਕੀਤਾ ਫਿਰ ਫਾਇਦਾ ਕਾਹਦਾ ਹੋਇਆ? ਕਹਿੰਦਾ ਉਹੀ ਪੋਲੀਟਿਕਸ ਵਾਲਾ ਕੰਮ ਹੋਇਆ ਵੀ ਜਾ ਕੇ ਆ ਗਈ Harpreet Singh ਨੂੰ ਸਮਰਥਨ ਦਿੱਤਾ ਨਾ। ਉਹ ਤੋਂ ਬਾਅਦ ਉਹ ਦਿੱਲੀ ਵਿੱਚ ਉਹਨਾਂ ਨੇ ਆਪਦੇ ਆਪਦਾ ਕੰਟੈਕਟ ਕਰਨ ਦੀ ਕੋਸ਼ਿਸ਼ ਕੰਟੈਕਟ ਕਰ ਰਹੇ ਨੇ ਕਿ ਤਾਂ ਜੋ ਮੈਂ ਆਪਦੀ ਦਿੱਲੀ ਵਿੱਚ ਮੀਟਿੰਗ ਰੱਖਾਂ, ਇਹਨਾਂ ਦੀ ਆਵਾਜ਼ ਨੂੰ ਹੋਰ ਚੱਕਾਂ ਅਤੇ ਹੋਰ ਸਟੈਂਡ ਅਪ ਲੈਣ, ਅਤੇ ਉਹ ਆਵਾਜ਼ ਨੂੰ ਉਹਨਾਂ ਨੇ ਉਸ ਉਸ ਥਾਂ ਦੇ ਨਾਲ ਵਰਕ ਕਰਨਾ ਸ਼ੁਰੂ ਕਰ ਦਿੱਤਾ। ਅਤੇ ਇੱਕ ਜਿਹੜਾ ਕੰਮ ਸਭ ਤੋਂ ਬੈਸਟ ਕੀਤਾ, ਚੌਥਾ ਕੰਮ, ਰਾਏਕੋਟ ਦਾ ਡਾਕਟਰ ਸੀਗਾ ਕੋਈ, ਸਰਕਾਰੀ ਡਾਕਟਰ ਸੀਗੇ, ਠੀਕ ਹੈ। ਉਹ ਆਪਦਾ ਸਰਕਾਰੀ ਕੰਮ ਤੋਂ ਛੁੱਟੀਆਂ ਲੈ ਕੇ ਆਹ ਪ੍ਰਾਈਵੇਟ ਕਲੀਨਿਕ ਖੋਲ੍ਹਿਆ ਹੋਇਆ ਸੀਗਾ ਅਤੇ ਉੱਥੇ ਆਪਣੇ ਦਰ ਦਰ ਪੈਸੇ ਕਮਾ ਰਹੇ ਸੀਗੇ ਅਤੇ ਆਪਣਾ ਇੱਕ ਸਰਕਾਰੀ ਤਨਖਾਹ ਵੀ ਆ ਰਹੀ ਸੀ ਫਰੀ ਦੀ ਅਤੇ ਆਹ ਪ੍ਰਾਈਵੇਟ ਕਲੀਨਿਕ ਵੀ ਚਲਾਇਆ ਸੀ। ਉਹਨਾਂ ਨੇ ਜਾ ਕੇ ਉੱਥੇ ਧੜੱਲੇ ਨਾਲ ਵੀਡੀਓ ਬਣਾਈ ਆ ਅਤੇ ਉਹ ਕੰਮ ਚੱਕਿਆ ਫੱਟੇ ਚੱਕ ਤੇ। ਇਹ ਮੈਂ ਗੱਲਾਂ ਤਾਂ ਸੁਣਾਈਆਂ ਨੇ ਕਿ ਹਾਂ, ਮੈਂ ਸੋਚਦਾ ਸੀ ਕਿ ਜਿਹੜੇ ਬਾਕੀ ਪਾਰਟੀ ਦੇ ਉਮੀਦਵਾਰ ਨੇ ਉਹ ਦਸ ਤਰੀਕ ਉਡੀਕ ਰਹੇ ਨੇ, ਦਸ ਤਰੀਕ ਤੋਂ ਬਾਅਦ ਵੀ ਰਿਜ਼ਲਟ ਬਾਅਦ ਕੀ ਰਿਜ਼ਲਟ, ਜਦੋਂ ਮੰਨ ਲਓ ਨਾ ਰਿਜ਼ਲਟ ਆ ਗਿਆ, ਜਿਹੜੇ ਹਾਰ ਗਏ ਉਹਨਾਂ ਦਾ ਵੀ ਅਸੀਂ ਤਾਂ ਹਾਰ ਕੇ ਕੁਛ ਕਰ ਨਹੀਂ ਸਕਦੇ, ਅਤੇ ਜਿਹੜੇ ਜਿੱਤ ਗਏ ਉਹਨਾਂ ਜਿਹੜੇ ਜਿੱਤ ਗਏ ਉਹਨਾਂ ਪਤਾ ਕੀ ਕਹਿਣਾ, ਉਹਨਾਂ ਨੇ ਕਹਿਣਾ ਯਾਰ ਸਾਡੇ ਉੱਪਰ ਸਰਕਾਰ ਨਹੀਂ ਬਣੀ, ਤੁਸੀਂ ਤਾਂ ਨਹੀਂ ਕੁਛ ਕਰ ਸਕਦੇ। ਇਹ ਜਿਹੜੇ ਜਿੱਤ ਵੀ ਗਏ ਅਤੇ ਉਹਨਾਂ ਦੀ ਉੱਪਰ ਸਰਕਾਰ ਉਹਨਾਂ ਦੀ ਬਣ ਵੀ ਗਈ, ਉਸੇ ਪਾਰਟੀ ਦੀ ਬਣ ਗਈ, ਫਿਰ ਉਹਨਾਂ ਕੋਲ ਕੀ ਬਹਾਨਾ ਹੋਣਾ, ਸਾਡੇ ਖਜ਼ਾਨੇ ਖਾਲੀ ਨੇ, ਦੂਜੀ ਸਰਕਾਰ ਨੇ ਸਾਡੇ ਲਈ ਕੁਛ ਛੱਡਿਆ ਹੀ ਨਹੀਂ। ਇਹ ਬਹਾਨੇ ਹੁਣ ਤੱਕ ਆਉਂਦੇ ਰਹੇ ਨੇ, ਸੱਤਰ ਪਝੱਤਰ ਸਾਲ ਹੋ ਗਏ, ਇਹੀ ਕੁਛ ਆਪਾਂ ਦੇਖਦਿਆਂ ਨੂੰ। ਜੇ ਕੁ ਕੁਛ ਕਰਨਾ ਹੋਵੇ ਨਾ, ਇੱਥੋਂ ਕੁਛ ਆਵਾਜ਼ ਆਉਂਦੀ ਹੋਵੇ ਤਾਂ ਉਹਦੇ ਬਹਾਨੇ ਦੀ ਲੋੜ ਨਹੀਂ ਪੈਂਦੀ, ਬਹਾਨੇ ਲਾਉਂਦਾ। ਜਿਹਨੇ ਕੰਮ ਕਰਨੇ ਹੁੰਦੇ ਉਹਦੇ ਕੋਲ ਬਹਾਨੇ ਨਹੀਂ ਆਉਂਦੇ, ਉਹ ਕੁਛ ਨਾ ਕੁਛ ਕਰੀ ਜਾਂਦੇ ਹੁੰਦੇ ਆ। ਜੇ ਪਤਾ ਹੋਵੇ ਕਿ ਕੰਮ ਹੈ ਇਹ ਕਰਨਾ ਤਾਂ ਬੰਦਾ ਕਰਦਾ ਹੀ ਕਰਦਾ, ਠੀਕ ਹੈ। ਜੇ ਆਪਾਂ ਛੋਟੀ ਐਗਜ਼ਾਮਪਲ ਲੈ ਲਈਏ, ਜੇ ਮੇਰਾ ਬਾਪੂ ਹੁੰਦਾ ਸੀ, ਕਹਿੰਦਾ ਕਹਿੰਦਾ ਪੁੱਤਰਾ ਚਾਹੇ ਪੇਪਰ ਹੁੰਦੇ ਜਾਂ ਨਹੀਂ ਹੁੰਦੇ, ਪਾਪਾ ਅੱਜ ਪੇਪਰ ਹੋਣੇ, ਪੱਠੇ ਤੇ ਵੱਢ ਕੇ ਲੈ ਕੇ ਆਉਣੇ ਆ ਡੰਗਰਾਂ ਲਈ। ਮੈਂ ਜੀ ਠੀਕ ਆ, ਪਤਾ ਹੀ ਪੱਠੇ ਮੈਂ ਵੱਢਣੇ ਆ, ਚਾਹੇ ਪੇਪਰ ਚੱਲਦੇ ਆ ਚਾਹੇ ਨਹੀਂ ਚੱਲਦੇ, ਸਵੇਰੇ ਸਾਜਰੇ ਦਾਤੀ ਚੱਕਣੀ ਆ ਕਿ ਸਵੇਰੇ ਸਵੇਰੇ ਕੰਮ ਕਰ ਦਿਓ, ਨਿਬੇੜ ਦਿਓ। ਅਤੇ ਪਤਾ ਮੇਰੇ ਤੋਂ ਬਾਅਦ ਪੱ ਇਹ ਧੁੱਪ ਚੜ੍ਹ ਜਾਣੀ ਆ, ਧੁੱਪ ਚੜ੍ਹਨ ਦਾ ਕੰਮ ਨਹੀਂ ਹੋਣਾ, ਪਹਿਲਾਂ ਸਵੇਰੇ ਸਵੇਰੇ ਇਹਦਾ ਕੰਮ ਨਿਬੇੜ ਕੇ ਪਰੇ ਕਰੋ। ਇਸੇ ਤਰ੍ਹਾਂ ਹੀ ਜੇ ਮੱਖੂ ਜੀ ਨੂੰ, Harpreet Singh makhu ਜੀ ਨੂੰ ਪਤਾ ਕਿ ਮੈਂ ਲੋਕਾਂ ਦੀ ਸੇਵਾ ਕਰਨੀ ਆ, ਚਾਹੇ ਜਿਵੇਂ ਮਰਜ਼ੀ ਹੋਇਆ, ਲੋਕਾਂ ਦਾ ਮਰਜ਼ੀ ਹੋਇਆ, ਜੋ ਉੱਥੋਂ ਦਿਲੋਂ ਫੀਲਿੰਗ ਆ ਰਹੀ ਆ ਉਹ ਕਰ ਰਹੇ ਨੇ, ਉਹ ਆਪ ਕਰੀ ਜਾ ਰਹੇ ਨੇ। ਉਹਨਾਂ ਨੇ ਦੋਨੇ ਪਲੈਨਿੰਗਾਂ ਬਣਾ ਲਈਆਂ। ਕੱਲ੍ਹ ਸਾਡੀ ਮੀਟਿੰਗ ਹੋਈ, ਬੈਠ ਕੇ ਗੱਲਾਂ ਬਾਤਾਂ ਕੀਤੀਆਂ, ਤਾਂ ਉਹਨਾਂ ਨੇ ਜੇ ਕਹਿੰਦੇ ਇਲੈਕਸ਼ਨਾਂ ਵਿੱਚ ਨਤੀਜਾ ਜੋ ਮਰਜ਼ੀ ਹੋਵੇ, ਜੇ ਪੋਜ਼ੀਟਿਵ ਹੁੰਦਾ ਤਾਂ ਆਹ ਆਪਾਂ ਕੰਮ ਕਰਨੇ ਆ, ਐਂ ਕੰਮ ਕਰਨੇ ਆ, ਜੇ ਨੈਗੇਟਿਵ ਹੁੰਦਾ ਤਾਂ ਆਪਾਂ ਐਂ ਕੰਮ ਕਰਨੇ ਆ, ਪਰ ਕੰਮ ਕਰਨੇ ਜ਼ਰੂਰ ਆ। ਠੀਕ ਹੈ ਜੀ, ਕੰਮ ਕਰਨੇ ਜ਼ਰੂਰ ਆ ਅਤੇ ਤਰੀਕਾ ਆਪਾਂ ਜ਼ਰੂਰ ਚੇਂਜ ਕਰਾਂਗੇ, ਪਰ ਆਪਾਂ ਲੋਕਾਂ ਦੀ ਸੇਵਾ ਵਿੱਚ ਹੀ ਰਹਿਣਾ, ਦੁਨੀਆ ਸੇਵਾ ਕਰਦੇ ਰਹਿਣਾ, ਲੋਕਾਂ ਦੀ ਬਣਨਾ ਵਾ। ਅਤੇ ਇਹ ਗੱਲਾਂ ਮੈਨੂੰ ਬਹੁਤ ਚੰਗੀਆਂ ਲੱਗੀਆਂ। ਮੈਨੂੰ ਮੈਂ ਉਹਨਾਂ ਉਹਨਾਂ ਸਲਾਮ ਕੀਤਾ, ਮੈਂ ਕਿਹਾ ਬੈਸਟ ਆਫ ਲੱਕ, ਮੈਂ ਇੱਕ ਨੰਬਰ ਚੱਲ ਰਿਹਾ, ਮੈਨੂੰ ਬਹੁਤ ਖੁਸ਼ੀ ਹੋਈ। ਇਹ ਕੁਝ ਗੱਲਾਂ ਕਹਿੰਦਾ ਹੋਇਆ ਮੈਂ ਹੁਣ ਖਿਮਾ ਚਾਹੁੰਦਾ ਵਾਂ, ਠੀਕ ਹੈ ਜੀ। ਅਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਵੀ ਕਰ ਦਿਓ ਵੱਧ ਤੋਂ ਵੱਧ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਅੰਦਰ। ਤੁਹਾਡਾ ਆਪਣਾ Inderpal singh pamali. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਫਿਰ ਮਿਲਦੇ ਹਾਂ।